ਕਿ ਜੋ ਧਾਰਮਿਕ ਅਸਥਾਨ ਦੇ ਉੱਤੇ ਜਾ ਕੇ ਵੀ ਜਿਹੜੇ ਹਨ ਉਹ ਆਪਣਾ ਮਾੜਾ ਕਰਮ ਜਿਹੜਾ ਛੱਡਦੇ ਨਹੀਂ। ਗੁਰਬਾਣੀ ਦੀ ਪੰਕਤੀ ਆ ਨਾ, ਇੱਕ ਭੋ ਲੱਥੀ ਨਹਾਤਿਆਂ ਦੋ ਭਾ ਚੜੀਅਸ ਹੋਰ, ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਧਾਰਮਿਕ ਸਥਾਨ ਦੇ ਉੱਤੇ ਵੀ ਚਲੇ ਗਏ, ਇਸ਼ਨਾਨ ਕਰਨ ਵਾਸਤੇ ਵੀ ਚਲੇ ਗਏ, ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ ਵੀ ਚਲੇ ਗਏ। ਕਿਉਂ? ਪਾਪ ਲਾਹੁਣ ਚੱਲੇ ਆ, ਭੁੱਲਾਂ ਬਖਸ਼ਾਉਣ ਚੱਲੇ ਆ, ਉੱਥੇ ਦੋ ਹੋਰ ਚੜਾ ਚੜਾ ਕੇ ਆ ਗਿਆ। ਘਟਨਾ ਤੇ ਬੜੇ ਹਾਸੇ ਵਾਲੀ ਹੈ, ਪਰ ਸਾਡੀ ਤਰਾਸਦੀ ਹੈ ਕਿ ਦੇਖੋ ਲੋਕਾਂ ਦੀ ਦੁਰਦਸ਼ਾ ਕਿਹੋ ਜਿਹੀ ਹੈ, ਲੋਕਾਂ ਦੇ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ। ਕੱਲ੍ਹ ਮੈਂ ਕੋਈ ਇੱਥੇ ਮੈਨੂੰ ਮਿਲਿਆ ਤੇ ਗੱਲ ਕਰਨ ਲੱਗੇ, ਕਹਿੰਦੇ ਸਿੰਘ ਸ਼ਹੀਦਾਂ ਬੈਠੇ ਸੀ ਤੇ ਦੋਵੇਂ ਜੀ ਕਹਿੰਦੇ ਸੀ ਪਾਠ ਕਰ ਰਹੇ ਸੀ, ਗੁਟਕਾ ਸਾਹਿਬ ਲੈ ਕੇ ਫੋਨ ਲਾਗੇ ਰੱਖਿਆ, ਤੇ ਜਦੋਂ ਉਹਨੂੰ ਕਹਿੰਦੇ ਪਾਠ ਖਤਮ ਹੋਇਆ ਤੇ ਫੋਨ ਵੇਖਿਆ ਤੇ ਫੋਨ ਹੈ ਹੀ ਨਹੀਂ, ਕੋਈ ਚੁੱਕ ਕੇ ਲੈ ਕੇ ਚਲਿਆ ਗਿਆ। ਤੇ ਲਾਗੇ ਇੱਕ ਵੀਰ ਬੈਠਾ ਸੀ, ਕਹਿੰਦਾ ਤੁਹਾਨੂੰ ਪਾਠ ਮਹਿੰਗਾ ਪੈ ਗਿਆ ਫਿਰ। ਤੇ ਮੈਂ ਉਹੀ ਗੱਲ ਮੈਂ ਸੋਚਣ ਤੇ ਮਜਬੂਰ ਹੋਇਆ। ਤੇ ਦੇਖੋ ਲੋਕ ਇਹ ਵੀ ਨਹੀਂ ਸੋਚ ਰਹੇ ਕਿ ਬੰਦਾ ਬਾਣੀ ਪੜ੍ਹ ਰਿਹਾ ਹੈ, ਪਾਠ ਕਰ ਰਿਹਾ ਹੈ, ਕਿਹੜਾ ਮਾੜਾ ਕੰਮ ਕਰ ਰਿਹਾ ਜਿਹੜਾ ਚੋਰੀ ਕਰਕੇ ਲੈ ਕੇ ਚੱਲਿਆ ਗਿਆ, ਉਹ ਵੀ ਧਾਰਮਿਕ ਸਥਾਨ ਦੇ ਉੱਤੇ ਹੈ। ਪਾਠ ਕੋਈ ਕਰ ਰਿਹਾ ਹੋਵੇ ਤੇ ਉਹਨੂੰ ਵੀ ਇਨਸਾਨ ਜਿਹੜਾ ਇਹ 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 ਕੰਮ ਕਰੇ। ਤਾਂ ਆਪਣੇ ਧਾਰਮਿਕ ਸਥਾਨ ਤੇ ਪਹੁੰਚਿਆ, ਮਾਲਕ ਆਖਣਗੇ ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਹਾਤਿਆਂ, ਮੱਥਾ ਟੇਕ ਕੇ ਇਸ਼ਨਾਨ ਕਰਕੇ, ਤੀਰਥ ਇਸ਼ਨਾਨ ਕਰਕੇ, ਮੰਨ ਲੈ ਤੇਰੀ ਇੱਕ ਲੱਥ ਵੀ ਗਈ, ਦੋ ਹੋਰ ਚੜਾ ਕੇ ਆ ਗਿਆ ਨਾਲ, ਕੀ ਫਾਇਦਾ ਹੈ? ਤੇ ਗੁਰਦੇਵ ਕਹਿਣ ਲੱਗੇ।